ਮੈਂ ਹਰਜਿੰਦਰ ਸਿੰਘ, PTA news Dhuri. ਅੱਜ ਸਾਡੇ ਨਗਰ ਵਿੱਚ ਜੋ ਹੜ੍ਹਾਂ ਦੀ ਮਾਰ ਚੱਲ ਰਹੀ ਹੈ, ਉਹਦੇ ਦਰਮਿਆਨ ਰੈਵਨਿਊ ਡਿਪਾਰਟਮੈਂਟ ਵੱਲੋਂ ਪਟਵਾਰੀ ਸਾਹਿਬ ਆਏ ਨੇ। ਜੋ ਮਕਾਨ ਢਹੇ ਨੇ, ਉਹਨਾਂ ਦਾ ਸਰਵਾ ਕਰਨ ਲਈ ਪਟਵਾਰੀ ਸਾਹਿਬ ਸਾਡੇ ਵਿਚਕਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਟਵਾਰੀ ਸਾਹਿਬ, ਤੁਸੀਂ ਸਰਕਾਰ ਵੱਲੋਂ ਆਏ ਹੋ।
ਹਾਂਜੀ।
ਇਹ ਜਿਹੜੇ ਮਕਾਨ ਢਹੇ ਨੇ, ਉਹਨਾਂ ਦਾ ਤੁਸੀਂ ਸਰਕਾਰ ਕੋਲੇ ਕੀ ਰਿਪੋਰਟ ਭੇਜ?
ਹਾਂਜੀ, ਇਹ ਲਿਸਟ ਬਣਾ ਕੇ ਵੀ ਕਿੰਨੇ ਖਾਣੇ, ਕੀ ਮਾਰ ਕੇ ਇਹਦੀ ਕੀ ਦਿਹਾੜੀ ਕਰਦੇ ਨੇ, ਗਰੀਬ ਨੇ, ਹੱਥ ਤੋਂ ਉਹ ਸਾਰੀ ਰਿਪੋਰਟ ਕਰਾਂਗੇ।
ਕੋਈ ਐਟ ਏ ਟਾਈਮ ਇਹਦਾ ਹੱਲ?
ਨੈਕਸਟ ਟਾਈਮ ਕੋਈ ਨਹੀਂ।
ਅੱਛਾ ਜੀ।
ਹਾਂ, ਅਸੀਂ ਰਿਪੋਰਟ ਕਰ ਦਾਂਗੇ ਵੀ ਇੱਟ ਵਾਲਾ ਸੀ ਵੀ ਡਾਟਾਂ ਦੀਆਂ ਵੀ ਇਹ ਪਰਿਵਾਰ ਦਾ ਇਹਦਾ ਆਰਥਿਕ ਮਦਦ ਗਰੀਬ ਨੇ।
ਠੀਕ ਹੈ। ਠੀਕ ਹੈ। ਆਓ ਜੀ, ਆਪਾਂ ਮਕਾਨ ਦਿਖਾਉਂਦੇ ਆ ਜਿਹੜੇ ਢਹੇ ਨੇ। ਇਹ ਮਕਾਨ ਹੈ ਜੀ, ਬਿਲਕੁਲ ਹੀ ਢਹਿ ਚੁੱਕਿਆ ਹੈ। ਇਹ ਪਰਿਵਾਰ ਵੀ ਇਕੱਲਾ ਹੀ ਹੈ ਤੇ ਇਹਨਾਂ ਦੇ ਘਰ ਵੀ ਕੋਈ ਕਮਾਉਣ ਵਾਲਾ ਨਹੀਂ ਹੈਗਾ। ਇੱਕ ਬੱਚਾ ਹੀ ਹੈ ਜੋ ਉਹ ਵੀ ਬਿਮਾਰ ਹੈ, ਕਾਫੀ ਲੰਬੇ ਸਮੇਂ ਤੋਂ ਬੈੱਡ ਰੈਸਟ ਤੇ ਹੈ। ਔਰ ਮਕਾਨ ਜੋ ਨਗਰ ਮੀਮਸਾ ਤੇ ਉਹਨਾਂ ਦੇ ਪਰਿਵਾਰ ਕੋਲੇ ਪਹੁੰਚੇ ਹਾਂ ਅਸੀਂ, ਉਹ ਮਕਾਨ ਵੀ ਢਹਿਆ ਪਿਆ ਬਿਲਕੁਲ ਹੀ। ਪਰਿਵਾਰ ਨਾਲ ਗੱਲ ਕਰਦੇ ਹਾਂ, ਉਹ ਪਰਿਵਾਰ ਸਰਕਾਰ ਕੋਲੋਂ ਕੀ ਮੰਗ ਕਰਦਾ। ਤੁਸੀਂ
ਦੱਸੋ ਜੀ, ਕੀ ਵੀ ਨਵਾਂ ਹੋਣਾ ਚਾਹੀਦਾ ਹੈ?
ਨਵਾਂ ਹੋਣਾ ਚਾਹੀਦਾ ਜੀ। ਇੱਕ ਬੱਚਾ ਮੇਰਾ ਹੈਂਡੀਕੈਪਟ ਆ, ਇੱਕ ਦਿਹਾੜੀ ਕਰਦਾ, ਉਹ ਅੱਡ ਹੈਗਾ।
ਅੱਛਾ।
ਤੇ ਬਸ ਅਸੀਂ ਤਾਂ ਇਹੀ ਸਰਕਾਰ ਨੂੰ ਕਹਿੰਦੇ ਆ ਵੀ ਸਰਪੰਚ ਦਾ ਧੰਨਵਾਦ ਜਿਹੜਾ ਸਾਨੂੰ ਲੈ ਕੇ ਆਇਆ ਸਾਨੂੰ, ਵੀ ਸਾਡੀ ਮਦਦ ਕਰੀ ਜਾਵੇ, ਸਾਡਾ ਘਰ ਪੱਕਾ ਬਣੇਗਾ।
ਸਾਡੇ ਨਾਲ ਸਾਡੇ ਨਗਰ ਦੇ ਸਰਪੰਚ ਗੁਰਪ੍ਰੀਤ ਸਿੰਘ ਗੋਪੀ, ਉਹ ਵੀ ਨਾਲ ਨੇ ਸਾਡੇ, ਪੂਰੀ ਤਨੋਂ ਮਨੋਂ ਨਗਰ ਦੀ ਉਹਨਾਂ ਨੇ ਸੇਵਾ ਕਰ ਰਹੇ ਨੇ। ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਐਟ ਏ ਟਾਈਮ ਇਹਨਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ।
ਇਹ ਐਟ ਏ ਟਾਈਮ ਮਦਦ ਇਹਨਾਂ ਦੀ ਕੀਤੀ ਜਾ ਰਹੀ ਹੈ ਜੀ। ਇੱਕ ਦਾ ਚੂੰ ਦਾ ਜਿਵੇਂ ਘਰ ਆ, ਜੇ ਹੁਣ ਇਹਨਾਂ ਦਾ ਪਟਵਾਰੀ ਸਾਹਿਬ ਸਰਵਾ ਕਰ ਰਹੇ ਨੇ ਆ ਕੇ, ਸਰਕਾਰ ਨੇ ਭੇਜੇ ਨੇ ਵੀ ਇਹਨਾਂ ਦੀ ਕੱਚੇ ਘਰ ਵੀ ਕਿੰਨਾ ਕੁ ਇੱਟ ਬਾਲੇ ਤੇ ਆ ਕੇ ਜਾਂ ਕੱਚਾ ਜਾਂ ਕਿ ਲੈਂਟਰ ਤੇ ਜਾਂ ਕਿਵੇਂ ਵੀ ਆ, ਉਹਨਾਂ ਦੀ ਐਟ ਏ ਟਾਈਮ ਰਿਪੋਰਟ ਦਿੱਤੀ ਜਾਊਗੀ। ਉਸ ਤੋਂ ਬਾਅਦ ਸਰਕਾਰ ਵੱਲੋਂ ਜਲਦ ਤੋਂ ਜਲਦ ਆਪਾਂ ਇਹਨਾਂ ਨੂੰ ਮੁਆਵਜ਼ਾ ਦੀ ਜੋ ਬਣਦਾ ਹੋਊਗਾ ਦਵਾਇਆ ਜਾਊਗਾ। ਜੋ ਸਾਡੇ ਪੰਚਾਇਤ ਵੱਲੋਂ ਅਸੀਂ ਕਰ ਰਹੇ ਹਾਂ, ਜਿਵੇਂ ਕੋਈ ਅਸੀਂ ਕਾਗਜ਼ ਲੈ ਕੇ ਹਰੇਕ ਪਰਿਵਾਰ ਨੂੰ ਜਿਹੜਾ ਚੂੰ ਦਾ, ਜਿਹਦਾ ਕੋਈ ਮੰਜਾ ਦਾ ਡਾਹੁਣ ਜੋਗੀ ਵੀ ਜਗ੍ਹਾ ਨਹੀਂ ਹੈਗੀ, ਉਹਨੂੰ ਅਸੀਂ ਇੱਕ ਪੰਚਾਇਤ ਵੱਲੋਂ ਕਾਗਜ਼ ਲੈ ਕੇ ਆਏ ਜੀ। ਉਹ ਅੱਜ ਅਸੀਂ ਆਪਣੇ ਪੰਚਾਇਤ ਸਾਰੀ ਵੰਡ ਕਰ ਰਹਾਂਗੇ ਉਹਨਾਂ ਦੀ। ਉਹਨਾਂ ਦੇ ਵੀ ਅਸੀਂ ਜਿੰਨੇ ਵੀ ਪਰਿਵਾਰ ਨੇ ਸਭ ਨੂੰ ਇਕੱਲੇ ਇਕੱਲੇ ਨੂੰ ਉਹ ਅਸੀਂ ਕਾਗਜ਼ ਦੇਵਾਂਗੇ।
ਓਕੇ ਜੀ, ਜੋ ਪਰਿਵਾਰਾਂ ਵਾਸਤੇ ਸਰਪੰਚ ਸਾਹਿਬ ਕਾਗਜ਼ ਲੈ ਕੇ ਆਏ ਨੇ, ਆਪਾਂ ਤੁਹਾਨੂੰ ਉਹ ਵੀ ਪਰਿਵਾਰਾਂ ਦੀ ਵੰਡ ਜੋ ਹੋਣੀ ਹੈ ਕਾਗਜ਼ਾਂ ਦੀ, ਉਹ ਵੀ ਤੁਹਾਨੂੰ ਨਸ਼ਰ ਕਰਾਂਗੇ। ਆਓ ਜੀ।
ਅੱਜ ਅਸੀਂ ਨਗਰ ਮੀਮਸਾ ਵਿੱਚ ਪਹੁੰਚੇ ਹਾਂ, ਜੋ ਕੋਈ ਕੁਦਰਤੀ ਮਾਰ ਚੱਲਦੀ ਹੈ ਹੜ੍ਹਾਂ ਦੀ ਇਸ ਇਲਾਕੇ ਵਿੱਚ ਵੀ, ਜ਼ਿਲ੍ਹਾ ਸੰਗਰੂਰ, ਜੋ ਕਿ ਭਗਵੰਤ ਮਾਨ ਸਾਹਿਬ ਸੀਐਮ ਦਾ ਹਲਕਾ ਹੈ, ਧੂਰੀ ਤੋਂ ਨਗਰ ਮੀਮਸਾ ਵਿੱਚ ਪਹੁੰਚੇ ਹਾਂ, ਜੋ ਕਿ ਕਈ ਦਿਨਾਂ 3 ਰੋਜ਼ ਤੋਂ ਬਹੁਤ ਹੀ ਤੇਜ਼ ਬਾਰਿਸ਼ ਹੋ ਰਹੀ ਹੈ। ਕਈ ਪਰਿਵਾਰਾਂ ਦੇ ਮਕਾਨ ਨੇ ਉਹ ਢਹਿ ਚੁੱਕੇ ਨੇ, ਕਈਆਂ ਦੇ ਚੂੰਦੇ ਨੇ। ਸੋ ਉਹਨਾਂ ਦੀ ਰਿਪੋਰਟ ਪਟਵਾਰੀ ਸਾਹਿਬ ਆਏ ਸੀ, ਉਹਨਾਂ ਨੇ ਭੇਜੀ ਹੈ। ਹੁਣ ਸਾਡੇ ਨਗਰ ਦੇ ਸਰਪੰਚ ਸਾਹਿਬ ਪਰਿਵਾਰਾਂ ਨੂੰ ਕੋਈ ਮਾਲੀ ਮਦਦ ਜਾਂ ਉਹਨਾਂ ਦਾ ਕੋਈ ਐਟ ਏ ਟਾਈਮ ਐਮਰਜੈਂਸੀ ਹੱਲ ਕਰ ਰਹੇ ਨੇ। ਉਹ ਸਰਪੰਚ ਸਾਹਿਬ ਨਾਲ ਗੱਲ ਕਰਦੇ ਆ ਵੀ ਉਹ ਪਰਿਵਾਰਾਂ ਲਈ ਕੀ ਕਰ ਰਹੇ ਨੇ।
ਸਭ ਤੋਂ ਪਹਿਲਾਂ ਜੀ ਤੁਹਾਡਾ PTCA news ਦਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਆ ਕੇ ਸਾਡੀ ਇਸ ਨਗਰ ਨਾਲ ਮਾਈਕ ਸਾਂਝਾ ਕੀਤਾ ਹੈ। ਤੇ ਅਸੀਂ ਐਟ ਏ ਟਾਈਮ ਮਦਦ ਕਰ ਰਹੇ ਹਾਂ ਜੀ ਪੰਚਾਇਤ ਵੱਲੋਂ, ਜਿਨ੍ਹਾਂ ਦੇ ਘਰ ਚੂੰਦੇ ਨੇ, ਜ਼ਿਆਦਾ ਜ਼ਰੂਰਤ ਸੀ ਉਹਨਾਂ ਨੂੰ ਅਸੀਂ ਕਾਗਜ਼ ਲਿਆ ਕੇ ਦੇ ਰਹੇ ਹਾਂ। ਤੇ ਦੂਜੇ ਨੰਬਰ ਤੇ ਜਿਨ੍ਹਾਂ ਦੇ ਘਰ ਢਹਿ ਗਏ ਜੀ ਮੌਸਮ ਦੇ ਕਾਰਨ, ਹੜ੍ਹਾਂ ਦੀ ਮਾਰ 'ਚ, ਉਹਨਾਂ ਨੂੰ ਪਟਵਾਰੀ ਸਾਹਿਬ ਨੂੰ ਬੁਲਾਇਆ ਤੇ ਬੁਲਾ ਕੇ ਜੀ ਉਸ ਤੋਂ ਬਾਅਦ ਅਸੀਂ ਰਿਪੋਰਟ ਭੇਜਤੀ ਪਟਵਾਰੀ ਸਾਹਿਬ ਨਾਲ। ਤੀਜੇ ਨੰਬਰ ਤੇ ਸਾਡਾ ਕੰਮ ਜਿਹੜੇ ਅਸੀਂ ਕੱਚੇ ਘਰਾਂ ਦੇ ਫਾਰਮ ਸਭ ਜਿਹੜਿਆਂ ਨੇ ਭਰੇ ਹੋਏ ਨੇ, ਉਹ ਵੀ ਅਸੀਂ ਰਿਪੋਰਟ ਸੈਂਟਰ ਸਰਕਾਰ ਨੂੰ ਦਿੱਤੀ ਹੋਈ ਆ। ਜਦੋਂ ਵੀ ਉਹ ਇਹ ਪੇਚੀ ਪਾਸ ਕਰਨਗੇ ਤਾਂ ਉਹਨਾਂ ਨੂੰ ਜਿਨ੍ਹਾਂ ਜਿਨ੍ਹਾਂ ਦੇ ਉਹ ਨਾਂ ਆਉਣਗੇ, ਉਹਨਾਂ ਨੂੰ ਜ਼ਰੂਰ ਦਿੱਤਾ ਜਾਊਗਾ ਜੀ। ਅਸੀਂ ਪਿੰਡ ਦੀ ਜਿਹੜੀ ਵੀ ਸਹਾਇਤਾ ਪੰਚਾਇਤ ਵੱਲੋਂ ਕਰਨਾ ਹੋ ਸਕੇ, ਹੋਰ ਵੀ ਜੇ ਕੋਈ ਕਿਸੇ ਨੂੰ ਮਦਦ ਦੀ ਲੋੜ ਪੈਂਦੀ ਹੈ ਤਾਂ ਅਸੀਂ ਪੰਚਾਇਤ ਸਾਡੀ ਉਹਨਾਂ ਨਾਲ ਪੂਰਾ ਸਹਿਯੋਗ।
ਨਗਰ 'ਚ ਕਿੰਨਾ ਕੁ ਪਾਣੀ ਆਇਆ ਹੈ, ਕਿਵੇਂ ਉਹਦਾ ਕੋਈ ਹੱਲ ਬਹਾਅ ਕਿਵੇਂ ਕਿੱਧਰ ਨੂੰ ਕੱਢਿਆ ਗਿਆ?
ਨਗਰ 'ਚ ਪਾਣੀ ਜੀ ਤੁਹਾਨੂੰ ਪਤਾ ਹੀ ਹੈ, ਹਰੇਕ ਹੜ੍ਹ ਆਏ ਪਏ ਨੇ, ਮੀਂਹ ਕਦੇ ਵੀ ਇੰਨਾ 2-3 ਦਿਨ ਹੋ ਗਏ ਤੁਹਾਨੂੰ ਪੈ ਰਿਹਾ ਜੀ। ਇਹਦੇ ਵਿੱਚ ਇਕੱਠਾ ਮੀਂਹ ਪੈਣ ਦੇ ਕਾਰਨ ਕੋਈ ਸੀਵਰੇਜ ਜਾਂ ਕੁਛ ਹੋਰ ਵੀ ਹੋ ਜਾਂਦਾ ਬਲੌਕ, ਉਹ ਵੀ ਅਸੀਂ ਆਪ ਸੀਵਰੇਜ ਲਿਆ ਕੇ, ਮਸ਼ੀਨ ਲਿਆ ਕੇ ਤੇ ਆਪ ਵਿੱਚ ਨਾਲ ਲੱਗ ਕੇ ਉਹਨਾਂ ਦੇ ਪੰਚਾਇਤ ਪਿੰਡ ਨੇ ਸਹਿਯੋਗ ਦਿੱਤਾ ਹੈ। ਕਿਤੋਂ ਜਾਂ ਕੋਈ ਅਸੀਂ ਪਹੀ ਜਾਂ ਕੁਛ ਹੋਰ ਸਾਨੂੰ ਖੋਲ੍ਹਣ ਦੀ ਵੀ ਜ਼ਰੂਰਤ ਪਈ ਤੀ, ਉਹ ਵੀ ਅਸੀਂ ਪਿੰਡ ਦੇ ਸਹਿਯੋਗ ਨਾਲ ਖੋਲ੍ਹ ਕੇ ਅਸੀਂ ਪਿੰਡ ਨੂੰ ਪਾਣੀ ਤੋਂ ਰਾਹਤ ਰੱਖਿਆ ਹੈ ਫਿਲਹਾਲ ਦੀ ਘੜੀ।
ਫਿਲਹਾਲ ਕੋਈ ਬਾਹਰਲਾ ਪਾਣੀ ਨਗਰ ਵਿੱਚ ਤਾਂ ਨਹੀਂ ਵੜਿਆ?
ਫਿਲਹਾਲ ਬਾਹਰਲਾ ਪਾਣੀ ਨਗਰ ਵਿੱਚ ਨਹੀਂ ਵੜਿਆ ਜੀ। ਮੀਂਹ ਇਕੱਠਾ ਹੋਣ ਕਾਰਨ, ਪਾਣੀ ਇੱਕੋ ਲਖਤ ਹੋਣ ਕਾਰਨ ਥੋੜ੍ਹਾ ਜਿਹਾ ਸਾਨੂੰ ਗਲੀਆਂ ਨਾਲੀਆਂ ਦਾ ਪ੍ਰੋਬਲਮ, ਇੱਕੋ ਲਖਤ ਜਾਂ ਮੀਂਹ ਪੈ ਜਾਂਦੀ ਜ਼ਰੂਰਤ, ਉਹ ਬੰਦ ਹੋਣ ਦੀ ਸਮੱਸਿਆ ਜ਼ਰੂਰ ਆਈ ਹੈ, ਜਦ ਕਿ ਐਟ ਏ ਟਾਈਮ ਅਸੀਂ ਖੋਲ੍ਹਣ 'ਚ ਕਾਮਯਾਬ ਹੋ ਗਏ।
ਸਰਪੰਚ ਸਾਹਿਬ ਨੇ ਦੱਸਿਆ ਕਿ ਨਗਰ 'ਚ ਬਾਹਰਲਾ ਪਾਣੀ ਕੋਈ ਨਹੀਂ ਆਇਆ, ਜੋ ਪਾਣੀ ਬਾਰਿਸ਼ ਦਾ ਸੀਗਾ ਉਹਨਾਂ ਨੇ ਉਪਰਾਲਾ ਕਰਕੇ ਕੋਈ ਪਹੀ ਵੱਢੀ, ਕੋਈ ਸੜਕ ਵੱਢੀ, ਉਹ ਪਿੰਡ ਚੋਂ ਬਾਹਰ ਕੀਤਾ ਹੈ। ਜੋ ਨਗਰ ਨਿਵਾਸੀ ਆਏ ਨੇ ਕਾਗਜ਼ ਲੈਣ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਸਰਪੰਚ ਸਾਹਿਬ ਦਾ ਉਪਰਾਲਾ ਤੁਹਾਨੂੰ ਕਿਵੇਂ ਲੱਗਦਾ ਹੈ?
ਹਾਂਜੀ, ਬੜਾ ਚੰਗਾ ਲੱਗਿਆ ਜੀ, ਬਹੁਤ ਗਰੀਬ ਪਰਿਵਾਰਾਂ ਨੂੰ ਵਧੀਆ ਮਦਦ ਮਿਲ ਰਹੀ।
ਠੀਕ ਹੈ ਜੀ। ਭੈਣ ਜੀ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ।
ਅੱਛਾ, ਠੀਕ ਹੈ ਜੀ। ਪਰਿਵਾਰ ਕਹਿੰਦੇ ਵੀ ਸਾਨੂੰ ਬਹੁਤ ਵਧੀਆ ਲੱਗਿਆ ਕਿ ਸਾਡੀ ਐਟ ਏ ਟਾਈਮ ਸਰਪੰਚ ਸਾਹਿਬ ਨੇ ਜੋ ਮਦਦ ਕੀਤੀ ਹੈ, ਕਾਗਜ਼ ਲਿਆ ਕੇ ਦਿੱਤੇ ਨੇ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਨਗਰ ਮੀਮਸਾ ਵਿੱਚ ਪਹੁੰਚੇ ਹਾਂ, ਜੋ ਕੋਈ ਕੁਦਰਤੀ ਮਾਰ ਚੱਲਦੀ ਹੈ ਹੜ੍ਹਾਂ ਦੀ ਇਸ ਇਲਾਕੇ ਵਿੱਚ ਵੀ, ਜ਼ਿਲ੍ਹਾ ਸੰਗਰੂਰ, ਜੋ ਕਿ ਭਗਵੰਤ ਮਾਨ ਸਾਹਿਬ ਸੀਐਮ ਦਾ ਹਲਕਾ ਹੈ, ਧੂਰੀ ਤੋਂ ਨਗਰ ਮੀਮਸਾ ਵਿੱਚ ਪਹੁੰਚੇ ਹਾਂ, ਜੋ ਕਿ ਕਈ ਦਿਨਾਂ, 3 ਰੋਜ਼ ਤੋਂ ਬਹੁਤ ਹੀ ਤੇਜ਼ ਬਾਰਿਸ਼ ਹੋ ਰਹੀ ਹੈ। ਕਈ ਪਰਿਵਾਰਾਂ ਦੇ ਮਕਾਨ ਨੇ ਉਹ ਢਹਿ ਚੁੱਕੇ ਨੇ, ਕਈਆਂ ਦੇ ਚੋਂਦੇ ਨੇ। ਸੋ ਉਹਨਾਂ ਦੀ ਰਿਪੋਰਟ ਪਟਵਾਰੀ ਸਾਹਿਬ ਆਏ ਸੀ, ਉਹਨਾਂ ਨੇ ਭੇਜੀ ਹੈ। ਹੁਣ ਸਾਡੇ ਨਗਰ ਦੇ ਸਰਪੰਚ ਸਾਹਿਬ ਪਰਿਵਾਰਾਂ ਨੂੰ ਕੋਈ ਮਾਲੀ ਮਦਦ ਜਾਂ ਉਹਨਾਂ ਦਾ ਕੋਈ ਐਟ ਏ ਟਾਈਮ ਐਮਰਜੈਂਸੀ ਹੱਲ ਕਰ ਰਹੇ ਨੇ। ਉਹ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ ਵੀ ਉਹ ਪਰਿਵਾਰਾਂ ਲਈ ਕੀ ਕਰ ਰਹੇ ਨੇ।
ਸਭ ਤੋਂ ਪਹਿਲਾਂ ਜੀ ਤੁਹਾਡਾ PTCA news ਦਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਆ ਕੇ ਸਾਡੀ ਇਸ ਨਗਰ ਨਾਲ ਮਾਈਕ ਸਾਂਝਾ ਕੀਤਾ ਹੈ। ਤੇ ਅਸੀਂ ਐਟ ਏ ਟਾਈਮ ਮਦਦ ਕਰ ਰਹੇ ਹਾਂ ਜੀ ਪੰਚਾਇਤ ਵੱਲੋਂ, ਜਿਨ੍ਹਾਂ ਦੇ ਘਰ ਚੋਂਦੇ ਨੇ, ਜ਼ਿਆਦਾ ਜ਼ਰੂਰਤ ਸੀ, ਉਹਨਾਂ ਨੂੰ ਅਸੀਂ ਕਾਗਜ਼ ਲਿਆ ਕੇ ਦੇ ਰਹੇ ਹਾਂ। ਤੇ ਦੂਜੇ ਨੰਬਰ ਤੇ ਜਿਨ੍ਹਾਂ ਦੇ ਘਰ ਢਹਿ ਗਏ ਜੀ ਮੌਸਮ ਦੇ ਕਾਰਨ, ਹੜ੍ਹਾਂ ਦੀ ਮਾਰ 'ਚ, ਉਹਨਾਂ ਨੂੰ ਪਟਵਾਰੀ ਸਾਹਿਬ ਨੂੰ ਬੁਲਾਇਆ ਤੇ ਬੁਲਾ ਕੇ ਜੀ ਉਸ ਤੋਂ ਬਾਅਦ ਅਸੀਂ ਰਿਪੋਰਟ ਭੇਜਤੀ ਪਟਵਾਰੀ ਸਾਹਿਬ ਨਾਲ। ਤੀਜੇ ਨੰਬਰ ਤੇ ਸਾਡਾ ਕੰਮ ਜਿਹੜੇ ਅਸੀਂ ਕੱਚੇ ਘਰਾਂ ਦੇ ਫਾਰਮ ਆ ਸਭ ਜਿਹੜਿਆਂ ਦੇ ਭਰੇ ਹੋਏ ਨੇ, ਉਹ ਵੀ ਅਸੀਂ ਰਿਪੋਰਟ ਸੈਂਟਰ ਸਰਕਾਰ ਨੂੰ ਦਿੱਤੀ ਹੋਈ ਆ। ਜਦੋਂ ਵੀ ਉਹ ਇਹ ਵਿੱਚ ਪਾਸ ਕਰਨਗੇ ਤਾਂ ਉਹਨਾਂ ਨੂੰ ਜਿਨ੍ਹਾਂ ਜਿਨ੍ਹਾਂ ਦੇ ਉਹ ਨਾਂ ਆਉਣਗੇ, ਉਹਨਾਂ ਨੂੰ ਜ਼ਰੂਰ ਦਿੱਤਾ ਜਾਊਗਾ ਜੀ। ਅਸੀਂ ਪਿੰਡ ਦੀ ਜਿਹੜੀ ਵੀ ਸਹਾਇਤਾ ਪੰਚਾਇਤ ਵੱਲੋਂ ਕਰਨਾ ਹੋ ਸਕੇ, ਹੋਰ ਵੀ ਜੇ ਕੋਈ ਕਿਸੇ ਨੂੰ ਮਦਦ ਦੀ ਲੋੜ ਪੈਂਦੀ ਹੈ ਤਾਂ ਅਸੀਂ ਪੰਚਾਇਤ ਸਾਡੀ ਉਹਨਾਂ ਨਾਲ ਪੂਰਾ ਸਹਿਯੋਗ।
ਨਗਰ 'ਚ ਕਿੰਨਾ ਕੁ ਪਾਣੀ ਆਇਆ ਹੈ, ਕਿਵੇਂ ਉਹਦਾ ਕੋਈ ਹੱਲ ਬਹਾਅ ਕਿਵੇਂ ਕਿੱਧਰ ਨੂੰ ਕੱਢਿਆ ਗਿਆ?
ਨਗਰ ਦੇ ਪਾਣੀ ਜੀ ਤੁਹਾਨੂੰ ਪਤਾ ਹੀ ਹੈ, ਹਰੇਕ ਹੜ੍ਹ ਆਏ ਪਏ ਨੇ, ਮੀਂਹ ਕਦੇ ਵੀ ਇੰਨਾ 2-3 ਦਿਨ ਹੋ ਗਏ ਤੁਹਾਨੂੰ ਪੈ ਰਿਹਾ ਜੀ। ਇਹਦੇ ਵਿੱਚ ਇਕੱਠਾ ਮੀਂਹ ਪੈਣ ਦੇ ਕਾਰਨ ਕੋਈ ਸੀਵਰੇਜ ਜਾਂ ਕੁਛ ਹੋਰ ਵੀ ਹੋ ਜਾਂਦਾ ਬਲੌਕ, ਉਹ ਵੀ ਅਸੀਂ ਆਪ ਸੀਵਰੇਜ ਲਿਆ ਕੇ, ਮਸ਼ੀਨ ਲਿਆ ਕੇ ਤੇ ਆਪ ਵਿੱਚ ਨਾਲ ਲੱਗ ਕੇ ਉਹਨਾਂ ਦੇ ਪੰਚਾਇਤ ਪਿੰਡ ਨੇ ਸਹਿਯੋਗ ਦਿੱਤਾ ਹੈ। ਕਿਤੋਂ ਜਾਂ ਕੋਈ ਅਸੀਂ ਪਹੀ ਜਾਂ ਕੁਛ ਹੋਰ ਸਾਨੂੰ ਖੋਲ੍ਹਣ ਦੀ ਵੀ ਜ਼ਰੂਰਤ ਪਈ ਤੀ, ਉਹ ਵੀ ਅਸੀਂ ਪਿੰਡ ਦੇ ਸਹਿਯੋਗ ਨਾਲ ਖੋਲ੍ਹ ਕੇ ਅਸੀਂ ਪਿੰਡ ਨੂੰ ਪਾਣੀ ਤੋਂ ਰਾਹਤ ਰੱਖਿਆ ਹੈ ਫਿਲਹਾਲ ਦੀ ਘੜੀ।
ਫਿਲਹਾਲ ਕੋਈ ਬਾਹਰਲਾ ਪਾਣੀ ਨਗਰ ਵਿੱਚ ਤਾਂ ਨਹੀਂ ਵੜਿਆ?
ਫਿਲਹਾਲ ਬਾਹਰਲਾ ਪਾਣੀ ਨਗਰ ਵਿੱਚ ਨਹੀਂ ਵੜਿਆ ਜੀ। ਮੀਂਹ ਇਕੱਠਾ ਹੋਣ ਕਾਰਨ, ਪਾਣੀ ਇੱਕੋ ਲਖਤ ਹੋਣ ਕਾਰਨ ਥੋੜ੍ਹਾ ਜਿਹਾ ਸਾਨੂੰ ਗਲੀਆਂ ਨਾਲੀਆਂ ਦਾ ਪ੍ਰੋਬਲਮ, ਇੱਕੋ ਲਖਤ ਜਾਂ ਮੀਂਹ ਪੈ ਜਾਂਦੀ ਜ਼ਰੂਰਤ, ਉਹ ਬੰਦ ਹੋਣ ਦੀ ਸਮੱਸਿਆ ਜ਼ਰੂਰ ਆਈ ਹੈ, ਜਦ ਕਿ ਐਟ ਏ ਟਾਈਮ ਅਸੀਂ ਖੋਲ੍ਹਣ 'ਚ ਕਾਮਯਾਬ ਹੋ ਗਏ।
ਸਰਪੰਚ ਸਾਹਿਬ ਨੇ ਦੱਸਿਆ ਕਿ ਨਗਰ 'ਚ ਬਾਹਰਲਾ ਪਾਣੀ ਕੋਈ ਨਹੀਂ ਆਇਆ, ਜੋ ਪਾਣੀ ਬਾਰਿਸ਼ ਦਾ ਸੀਗਾ ਉਹਨਾਂ ਨੇ ਉਪਰਾਲਾ ਕਰਕੇ ਕੋਈ ਪਹੀ ਵੱਢੀ, ਕੋਈ ਸੜਕ ਵੱਢੀ, ਉਹ ਪਿੰਡ ਚੋਂ ਬਾਹਰ ਕੀਤਾ ਹੈ। ਜੋ ਨਗਰ ਨਿਵਾਸੀ ਆਏ ਨੇ ਕਾਗਜ਼ ਲੈਣ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਸਰਪੰਚ ਸਾਹਿਬ ਦਾ ਉਪਰਾਲਾ ਤੁਹਾਨੂੰ ਕਿਵੇਂ ਲੱਗਦਾ ਹੈ?
ਹਾਂਜੀ, ਬੜਾ ਚੰਗਾ ਲੱਗਿਆ ਜੀ, ਬਹੁਤ ਗਰੀਬ ਪਰਿਵਾਰਾਂ ਨੂੰ ਵਧੀਆ ਮਦਦ ਮਿਲ ਰਹੀ।
ਠੀਕ ਹੈ ਜੀ। ਭੈਣ ਜੀ, ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਵੀਰੇ।
ਅੱਛਾ, ਠੀਕ ਹੈ ਜੀ। ਪਰਿਵਾਰ ਕਹਿੰਦੇ ਵੀ ਸਾਨੂੰ ਬਹੁਤ ਵਧੀਆ ਲੱਗਿਆ ਕਿ ਸਾਡੀ ਐਟ ਏ ਟਾਈਮ ਸਰਪੰਚ ਸਾਹਿਬ ਨੇ ਜੋ ਮਦਦ ਕੀਤੀ ਹੈ, ਕਾਗਜ਼ ਲਿਆ ਕੇ ਦਿੱਤੇ ਨੇ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ।